ਲਾਲ ਮਿਰਚ ਵਪਾਰੀਆਂ ਨੂੰ ਜਿਹੜੀ ਹੈ ਰੁਲਾਉਂਦੀ ਦਿਖਾਈ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਮਿਰਚ ਦੇ ਲੱਗੇ ਢੇਰ ਹੈ, ਇਸ ਗੱਲ ਦੀ ਗਵਾਹੀ ਭਰਦੇ ਪਏ ਆ ਕਿ ਜਿਹੜੀ ਫਸਲ ਹੈ ਉਹ ਭਰਪੂਰ ਹੋਈ ਹੈ, ਕਿਉਂਕਿ ਜਿਹੜੀ ਮੰਡੀ ਦੇ ਵਿੱਚ ਜਿਹੜੀ ਮਿਰਚ ਹੈ ਉਹ ਪੂਰੀ ਤਰ੍ਹਾਂ ਲਾਲ ਜਿਹੜੀ ਹੋ ਕੇ ਇੱਥੇ ਆਈ ਹੋਈ ਹੈ। ਸੁਕਾ ਰਹੇ ਨੇ, ਮਿਹਨਤ ਕੀਤੀ ਜਾ ਰਹੀ ਹੈ ਵੀ ਲੇਬਰ ਵੀ ਜਿਹੜੀ ਕਾਫੀ ਲੱਗਦੀ ਪਈ ਹੈ, ਲੇਕਿਨ ਜਿਹੜਾ ਦਾਮ ਹੈਗਾ, ਰੇਟ ਹੈ, ਇਹ ਇਹਨਾਂ ਨੂੰ ਨਹੀਂ ਮਿਲਦਾ ਪਿਆ, ਜਿਸ ਕਰਕੇ ਇਹਨਾਂ ਦੀ ਕਾਫੀ ਮੁਸ਼ਕਲਾਂ ਵਧੀਆਂ ਹੋਈਆਂ, ਕਿਉਂਕਿ ਕਹਿੰਦੇ ਬਾਹਰਲੀ ਜਿਹੜੀ ਮਿਰਚ ਹੈਗੀ ਆ ਉਹਦੇ ਦਾਮ ਵਧੀਆ ਨੇ, ਲੇਕਿਨ ਪੰਜਾਬ ਦੀ ਮਿਰਚ ਨੂੰ ਕੋਈ ਪੁੱਛਦਾ ਨਹੀਂ ਪਿਆ, ਜਿਸ ਕਰਕੇ ਇਹਨਾਂ ਨੂੰ ਕਾਫੀ ਨੁਕਸਾਨ ਝੇਲਣਾ ਪੈ ਰਿਹਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿਸ ਤਰ੍ਹਾਂ ਮਤਲਬ ਕਿ ਲਾਲ ਮਿਰਚ ਦੇ ਢੇਰ ਜਿਹੜੇ ਆ ਉਹ ਲੱਗੇ ਦਿਖਾਈ ਦੇ ਰਹੇ ਆ, ਲੇਕਿਨ ਵਪਾਰੀ ਜਿਹੜਾ ਉਹ ਦਿਖਾਈ ਨਹੀਂ ਦੇ ਰਿਹਾ, ਜਿਸ ਕਰਕੇ ਕਾਫੀ ਫਿਰੋਜ਼ਪੁਰ ਦੇ ਵਿੱਚ ਜਿਹੜੇ ਕਿਸਾਨਾਂ ਨੂੰ ਕਹਿ ਸਕਦੇ ਹਾਂ ਜਾਂ ਇੱਥੇ ਆੜ੍ਹਤੀਆਂ ਨੂੰ ਕਹਿ ਸਕਦੇ ਹਾਂ ਵੀ ਉਹਨਾਂ ਨੂੰ ਮੁਸ਼ਕਲਾਂ ਜਿਹੜੀਆਂ ਦਰਪੇਸ਼ ਜਿਹੜੀਆਂ ਆ ਰਹੀਆਂ, ਜੋ ਹਾਲਾਤ ਇਹ ਦੱਸ ਰਹੇ ਨੇ। ਕਾਫੀ ਵਧੀਆ ਮਿਰਚ ਹੈ, ਕੋੜੀ ਮਿਰਚ ਹੈ, ਲੇਕਿਨ ਉਹਦਾ ਗਾਹਕ ਨਾ ਹੋਣ ਕਰਕੇ ਇਹ ਜਿਹੜੀਆਂ ਸਾਰੀਆਂ ਮੁਸ਼ਕਲਾਂ ਦਿਖਾਈ ਦੇ ਰਹੀਆਂ। ਲਗਾਤਾਰ ਜਿਹੜੀਆਂ ਵਪਾਰੀ ਵੀ ਮਤਲਬ ਕਿ ਇੱਥੋਂ ਦੇ ਜਿਹੜੇ ਫਿਰੋਜ਼ਪੁਰ ਦੇ ਆ ਉਹ ਬਾਹਰਲੇ ਵਪਾਰੀਆਂ ਨਾਲ ਸੰਪਰਕ ਕਰਦੇ ਪਏ ਨੇ ਵੀ ਉਹਨਾਂ ਦੀ ਮਿਰਚ ਜਿਹੜੀ ਵਧੀਆ ਉਹਨਾਂ ਨੂੰ ਖਰੀਦਿਆ ਜਾਵੇ, ਲੇਕਿਨ ਖਰੀਦਦਾਰ ਜਿਹੜਾ ਉਹ ਨਾ ਮਿਲਣ ਕਰਕੇ ਇਹਨਾਂ ਦੇ ਚਿਹਰੇ ਜਿਹੜੇ ਮੁਰਝਾਏ ਹੋਏ ਜ਼ਰੂਰ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਕਹਿ ਸਕਦੇ ਹਾਂ ਵੀ ਮਿਰਚ ਜ਼ਿਆਦਾ ਹੋਣ ਕਰਕੇ ਵੀ ਜਿਹੜੀ ਇਹ ਵਿਕਦੀ ਨਾ ਕਰਕੇ ਵੀ ਇਹਨਾਂ ਨੂੰ ਨੁਕਸਾਨ ਜਿਹੜਾ ਉਹ ਝੇਲਣਾ ਪੈ ਰਿਹਾ।
ਮਿਰਚਾਂ ਚਕੀਜ ਨਹੀਂ ਰਹੀ, ਬਹੁਤ ਬੁਰਾ ਹਾਲ ਹੈ, ਗਾਹ ਵਿਕਦੀ ਨਹੀਂ ਪਈ ਕਿਉਂਕਿ ਗੁੰਟੂਰ ਬਹੁਤ ਸਸਤਾ ਹੈ, ਰਾਜਸਥਾਨ 'ਚ ਵਿਕਰੀ ਨਹੀਂ ਹੈਗੀ, ਨਾ ਕੋਈ ਇੱਥੇ ਵਪਾਰੀ ਆ ਰਿਹਾ, ਮਿਰਚਾਂ ਰੁਲੀ ਜਾਂਦੀਆਂ, ਕਿਸਾਨਾਂ ਦਾ ਹੀ ਬੁਰਾ ਹਾਲ ਹੈ, ਰੇਟ ਹੀ ਨਹੀਂ ਹੈਗਾ।
ਕੀ ਕਾਰਨ ਕੀ ਰਹੇ ਨੇ?
ਕਾਰਨ ਕੀ ਵੀ ਐਤਕੀ ਜਿਹੜੀ ਬਾਹਰ ਦੀ ਮਿਰਚ ਹੈ ਉਹ ਰਾਜਸਥਾਨ 'ਚ ਸਸਤੀ ਮਿਲ ਰਹੀ ਹੈ, ਜਿਹੜੀ ਗੁਜਰਾਤ ਦੀ ਉਹ 45 ਰੁਪਏ ਰੇਟ ਹੋ ਗਿਆ, ਓਨਲੀ ਫੋਰ 45 ਰੁਪਏ, 100 ਨਹੀਂ, 145 ਨਹੀਂ, ਇਕੱਲਾ 45 ਤੇ 100 ਰੁਪਏ, 120 ਰੁਪਏ ਵਿਕੀ ਜਾਂਦੀ ਗੁੰਟੂਰ। ਗੁੰਟੂਰ ਸਾਰਿਆਂ ਨਾਲੋਂ ਮਹਿੰਗੀ ਮਿਰਚ ਹੈ, ਉਹੀ 120 ਰੁਪਏ ਮਿਲੀ ਜਾਂਦੀ ਤੇ ਆਪਾਂ ਸਾਡੇ ਵਾਲੀ ਪੰਜਾਬ ਵਾਲੀ ਮਿਰਚ ਨੂੰ ਕੋਈ ਪੁੱਛਦਾ ਹੀ ਨਹੀਂ, ਤਾਂ ਵਾਸਤੇ ਰੁਲੀ ਜਾਂਦੀ ਮਿਰਚ।
ਫਿਰ ਕਿਸ ਤਰ੍ਹਾਂ ਮਤਲਬ ਕਿ ਚੱਲੇਗਾ ਕਾਰੋਬਾਰ?
ਉਹ ਬਸ ਚਲੋ ਚੱਲੀ ਜਾਂਦਾ, ਕਿਉਂਕਿ ਕੰਮ ਤਾਂ ਕਰਨਾ ਹੀ ਪੈਣਾ ਨਾ, ਮਜ਼ਦੂਰੀ ਕਰਨੀ ਪੈਣੀ। ਜੇ ਨਹੀਂ ਮਜ਼ਦੂਰਾਂ ਕਿਸਾਨਾਂ ਦਾ ਨਹੀਂ ਅਸੀਂ ਲੈਂਦੇ, ਅਗਲੀ ਵਾਰ ਕਿਸਾਨ ਇੱਥੇ ਆਉਣਗੇ ਨਹੀਂ, ਫਿਰ ਫੇਲ ਹੋ ਜੂ ਮੰਡੀ। ਮਿਰਚਾਂ ਚਕੀਜ ਨਹੀਂ ਰਹੀ, ਬਹੁਤ ਬੁਰਾ ਹਾਲ ਹੈ, ਗਾਹ ਵਿਕਦੀ ਨਹੀਂ ਪਈ ਕਿਉਂਕਿ ਗੁੰਟੂਰ ਬਹੁਤ ਸਸਤਾ ਹੈ, ਰਾਜਸਥਾਨ 'ਚ ਵਿਕਰੀ ਨਹੀਂ ਹੈਗੀ, ਨਾ ਕੋਈ ਇੱਥੇ ਵਪਾਰੀ ਆ ਰਿਹਾ, ਮਿਰਚਾਂ ਰੁਲੀ ਜਾਂਦੀਆਂ, ਕਿਸਾਨਾਂ ਦਾ ਹੀ ਬੁਰਾ ਹਾਲ ਹੈ, ਰੇਟ ਹੀ ਨਹੀਂ ਹੈਗਾ।
ਕੀ ਕਾਰਨ ਕੀ ਰਹੇ ਨੇ?
ਕਾਰਨ ਕੀ ਵੀ ਐਤਕੀ ਜਿਹੜੀ ਬਾਹਰ ਦੀ ਮਿਰਚ ਹੈ ਉਹ ਰਾਜਸਥਾਨ 'ਚ ਸਸਤੀ ਮਿਲ ਰਹੀ ਹੈ, ਜਿਹੜੀ ਗੁਜਰਾਤ ਦੀ ਉਹ 45 ਰੁਪਏ ਰੇਟ ਹੋ ਗਿਆ, ਓਨਲੀ ਫੋਰ 45 ਰੁਪਏ, 100 ਨਹੀਂ, 145 ਨਹੀਂ, ਇਕੱਲਾ 45 ਤੇ 100 ਰੁਪਏ, 120 ਰੁਪਏ ਵਿਕੀ ਜਾਂਦੀ ਗੁੰਟੂਰ। ਗੁੰਟੂਰ ਸਾਰਿਆਂ ਨਾਲੋਂ ਮਹਿੰਗੀ ਮਿਰਚ ਹੈ, ਉਹੀ 120 ਰੁਪਏ ਮਿਲੀ ਜਾਂਦੀ ਤੇ ਆਪਾਂ ਸਾਡੇ ਵਾਲੀ ਪੰਜਾਬ ਵਾਲੀ ਮਿਰਚ ਨੂੰ ਕੋਈ ਪੁੱਛਦਾ ਹੀ ਨਹੀਂ, ਸਾਹ ਵਾਸਤੇ ਰੁਲੀ ਜਾਂਦੀ ਮਿਰਚ।
ਫਿਰ ਕਿਸ ਤਰ੍ਹਾਂ ਮਤਲਬ ਕਿ ਚੱਲੇਗਾ ਕਾਰੋਬਾਰ?
ਉਹ ਬਸ ਚਲੋ ਚੱਲੀ ਜਾਂਦਾ ਜੀ, ਕਿਉਂਕਿ ਕੰਮ ਤਾਂ ਕਰਨਾ ਹੀ ਪੈਣਾ ਨਾ, ਮਜ਼ਦੂਰੀ ਕਰਨੀ ਪੈਣੀ। ਜੇ ਨਹੀਂ ਮਜ਼ਦੂਰਾਂ ਕਿਸਾਨਾਂ ਦਾ ਨਹੀਂ ਅਸੀਂ ਲੈਂਦੇ, ਅਗਲੀ ਵਾਰ ਕਿਸਾਨ ਇੱਥੇ ਆਉਣਗੇ ਨਹੀਂ, ਫਿਰ ਫੇਲ ਹੋ ਜੂ ਮੰਡੀ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।